ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਿਹਾਰੀ ਤੇ ਬਿਹਾਰੀ ਬਾਰੇ ਗੱਲਬਾਤ ਕਰਨੀ ਹੈ। ਜੋ ਤੁਸੀਂ ਲਿਖੇ ਵੇਖ ਰਹੇ ਹੋ ਸ਼ਬਦ ਗੁਰਬਾਣੀ ਦੇ ਸਾਰੇ, ਜਦੋਂ ਆਪਾਂ ਸਹਿਜ ਪਾਠ ਘਰਾਂ ਵਿੱਚ ਕਰਦੇ ਹਾਂ, ਸੰਗਤਾਂ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਜਾਂ ਕਿਸੇ ਤੋਂ ਪਾਠ ਨਹੀਂ ਸਿੱਖਿਆ ਹੁੰਦਾ, ਤਾਂ ਘਰੇ ਵਿੱਚ ਸੈਂਚੀਆਂ ਤੋਂ ਪਾਠ ਕਰਦੇ ਨੇ, ਪਰ ਉਹ ਆਪਣੇ ਅੰਦਾਜ਼ੇ ਦੇ ਨਾਲ ਜਿਵੇਂ ਆਪਾਂ ਪੰਜਾਬੀ ਸਕੂਲਾਂ ਵਿੱਚ ਪੜ੍ਹਦੇ ਉਵੇਂ ਪਾਠ ਪੜ੍ਹੀ ਜਾ ਰਹੇ ਨੇ। ਉਹ ਫਿਰ ਸਿਹਾਰੀ ਜਿਹੜੀ ਹੈ ਜਾਂ ਬਿਹਾਰੀ ਹੈ ਉਹ ਛੱਡ ਜਾਂਦੇ ਨੇ, ਜਾਂ ਲਾਵਾਂ ਜਿਹੜੀ ਦਲਾਵਾਂ ਉਹ ਛੱਡ ਜਾਂਦੇ ਨੇ। ਅੱਜ ਆਪਾਂ ਸੌਖੇ ਤਰੀਕੇ ਦੇ ਨਾਲ ਸਿੱਖਣਾ ਹੈ ਉਚਾਰਨ। ਧਿਆਨ ਰੱਖਣਾ ਕਿ ਸਿਹਾਰੀ ਦੀ ਆਵਾਜ਼ ਕਿਵੇਂ ਕੱਢਣੀ, ਬਿਹਾਰੀ ਦੀ ਆਵਾਜ਼ ਕਿਵੇਂ ਕੱਢਣੀ। ਇੱਥੇ ਤੁਸੀਂ ਲਿਖਿਆ ਵੇਖ ਰਹੇ ਹੋ ਮੰਮੇ ਕੰਨਾ ਨੰਨੇ ਸਿਹਾਰੀ ਆ, ਨੰਨੇ ਨੂੰ ਸਿਹਾਰੀ ਲੱਗੀ ਏ, ਐੜੇ ਦਲਾਵਾਂ, ਐੜੇ ਦੋ ਦਲਾਵਾਂ ਲੱਗੀਆਂ, ਇੱਕ ਲਾਂ ਹੁੰਦੀ ਏ, ਲਾਂ ਹਮੇਸ਼ਾ ਈੜੀ ਨੂੰ ਪੈਂਦੀ ਏ, ਐੜੇ ਨੂੰ ਲਾਂ ਨਹੀਂ ਪੈਂਦੀ, ਇਹ ਧਿਆਨ ਰੱਖਣਾ। ਮਾਂ ਮੰਮੇ ਕੰਨਾ ਮਾਂ, ਨੰਨੇ ਸਿਹਾਰੀ ਨੇ, ਮਾਂ ਨੇ, ਐੜੇ ਦਲਾਵਾਂ ਐ। ਹੁਣ ਇਸ ਦਾ ਉਚਾਰਨ ਆਪਾਂ ਇਕੱਠਾ ਕਰ ਦੇਣਾ ਹੈ। ਮਾਂ ਨੇ ਐ, ਮਾਨਿਐ, ਮਾਨਿਐ। ਜੇ ਆਪਾਂ ਹੁਣ ਸਿਹਾਰੀ ਦੇ ਨਾਲ ਪੜ੍ਹਿਆ ਮਾਨਿਐ, ਤੇ ਬਿਹਾਰੀ ਦੇ ਨਾਲ ਪੜਾਂਗੇ ਮਾਨੀਐ, ਮਾਨੀ, ਨੰਨੇ ਬਿਹਾਰੀ ਨੀ, ਨੰਨੇ ਸਿਹਾਰੀ ਨੇ, ਨੰਨੇ ਬਿਹਾਰੀ ਨੀ। ਕਿੰਨਾ ਫਰਕ ਹੈ ਸਿਹਾਰੀ ਤੇ ਬਿਹਾਰੀ ਦਾ। ਪਰ ਆਪਾਂ ਗੁਰਬਾਣੀ ਦੇ ਜਿਵੇਂ ਸ਼ਬਦ ਕੋਈ ਆ ਰਹੇ ਨੇ ਬਿਹਾਰੀ ਵਾਲੇ ਭਾਵੇਂ ਸਿਹਾਰੀ ਵਾਲੇ, ਇੱਕੋ ਹੀ ਪੜ੍ਹੀ ਜਾ ਰਹੇ। ਬਿਹਾਰੀ ਦੇ ਨਾਲ ਮਾਨੀਐ, ਸਿਹਾਰੀ ਦੇ ਨਾਲ ਮਾਨਿਐ, ਇਹ ਧਿਆਨ ਰੱਖਣਾ। ਹੁਣ ਇਹ ਵੀ ਧਿਆਨ ਰੱਖਣਾ, ਇੱਥੇ ਐਡ ਨੂੰ ਦਲਾਵਾ ਹੈ। ਆਪਾਂ ਕੀ ਪੜ੍ਹਦੇ ਹਾਂ? ਮਾਨਿਐ, ਇਹ ਹੁੰਦਾ ਈੜੀ ਲਾਂ, ਮਾਨੇ ਐ, ਐੜੇ ਦਲਾਵਾ ਐ। ਉੱਥੇ ਜਦੋਂ ਤੁਸੀਂ ਸ਼ਬਦ ਪੜ੍ਹਦੇ ਹੋ ਇਸ ਤਰ੍ਹਾਂ ਸ਼ਬਦ ਆ ਜਾਂਦਾ ਹੈ, ਧਿਆਨ ਰੱਖਣਾ ਤੁਸੀਂ ਪੜ੍ਹ ਕੇ ਇਹ ਵੇਖਣਾ ਕਿ ਦਲਾਵਾਂ ਦੀ ਆਵਾਜ਼ ਨਿਕਲ ਰਹੀ ਜਾਂ ਲਾਂ ਦੀ ਆਵਾਜ਼ ਨਿਕਲ ਰਹੀ ਹੈ। ਮਾਨਿਐ, ਮਾਨੀਐ, ਇਹ ਦੋ ਸ਼ਬਦ ਹੋ ਗਏ। ਅੱਗੇ ਆ ਗਿਆ ਸੱਸੇ ਲਾਂ ਵਾਵੇ ਨੂੰ ਸਿਹਾਰੀ ਐੜੇ ਦਲਾਵਾ। ਇੱਥੇ ਸਿਹਾਰੀ ਦੇ ਨਾਲ ਕਿਵੇਂ ਪੜ੍ਹਨਾ? ਸੇਵਿਐ, ਸੇਵਿਐ। ਤੇ ਜੇ ਆਪਾਂ ਬਿਹਾਰੀ ਦੇ ਨਾਲ ਪੜਾਂਗੇ ਸੇਵੀਐ, ਸੇਵੀ, ਸੇ ਸੱਸੇ ਲਾਂ ਸੇ, ਵਾਵੇ ਬਿਹਾਰੀ ਵੀ, ਸੇ ਵੀ, ਐੜ ਦੇ ਲਾਵਾ ਐ, ਸੇ, ਸੇ ਵੀ ਐ, ਐ ਜੋੜ ਲਾ ਲੈਣਾ। ਮੁਹਾਰਨੀ ਇਹ ਚੀਜ਼ਾਂ ਕਦੋਂ ਆਉਂਦੀਆਂ? ਜਦੋਂ ਆਪਾਂ ਮੁਹਾਰਨੀ ਸਿੱਖਦੇ ਹਾਂ। ਮੁਹਾਰਨੀ ਸਿੱਖਾਂਗੇ ਫਿਰ ਆਪਾਂ ਨੂੰ ਲਗਾ ਮਾਤਰਾ ਦਾ ਹਿਸਾਬ ਸਾਰਾ ਆਵੇਗਾ। ਸੇਵੀਐ, ਸੇਵਿਐ, ਸੇ ਵੇ ਐ, ਸੇ ਵੇ ਐ, ਸੇਵੀਐ, ਇਸ ਤਰ੍ਹਾਂ ਉਚਾਰਨ ਕਰਨਾ। ਸਿਹਾਰੀ ਤੇ ਬਿਹਾਰੀ ਦਾ ਫਰਕ ਆਪਾਂ ਸਮਝ ਰਹੇ ਹਾਂ ਕਿ ਸਿਹਾਰੀ ਦੀ ਆਵਾਜ਼ ਕਿਵੇਂ ਤੇ ਬਿਹਾਰੀ ਦੀ ਆਵਾਜ਼ ਕਿਵੇਂ।
ਅੱਗੇ ਆ ਗਿਆ ਔਂਕੜ ਦੇ ਨਾਲ ਤੇ ਸਿਹਾਰੀ ਦੇ ਨਾਲ। ਆਪਾਂ ਕੀ ਪੜ੍ਹਦੇ ਹਾਂ? ਬਿਹਾਰੀ ਦੇ ਨਾਲ ਪੜ੍ਹ ਜਾਂਦੇ, ਪਰ ਇੱਥੇ ਸਿਹਾਰੀ ਲੱਗੀ। ਸੁਣਿਐ, ਇਹ ਪਾਠ ਹੈ ਸੁਣਿਐ। ਜਪਜੀ ਸਾਹਿਬ ਵਿੱਚ ਵੀ ਆਉਂਦਾ, ਚਾਰ ਪੌੜੀਆਂ ਆਉਂਦੀਆਂ ਸੁਣਿਆ ਦੀਆਂ। ਆਪਾਂ ਕੀ ਪੜ੍ਹਦੇ? ਸੁਣੀਏ, ਸੁਣੀਏ ਸਰਾ ਗੁਣਾ ਕੇਗਾ, ਸੁਣੀਏ ਪੜ੍ਹ ਜਾਂਦੇ। ਨਹੀਂ, ਉਚਾਰਨ ਹੈ ਸੁਣਿਐ, ਸੱਸੇ ਔਂਕੜ ਸੋ, ਨਾਣੇ ਨਾਣੇ ਸਿਹਾਰੀ ਨੇ ਸੋ ਣੇ, ਐੜ ਦਲਾਵਾਂ ਐ, ਸੋ ਣੇ ਐ, ਫਿਰ ਇਕੱਠਾ ਉਚਾਰਨ ਕਰ ਦੇਣਾ। ਸਿਹਾਰੀ ਦੇ ਨਾਲ ਬਣ ਗਿਆ ਸੁਣਿਐ, ਬਿਹਾਰੀ ਦੇ ਨਾਲ ਬਣ ਗਿਆ ਸੁਣੀਐ, ਸੁਣੀ, ਸੁਣੀਐ। ਬਸ ਸਿਹਾਰੀ ਤੇ ਬਿਹਾਰੀ ਨੂੰ ਜਿਹੜੀ ਆਵਾਜ਼, ਇਹਦੀ ਸਾਊਂਡ ਦੀ ਆਵਾਜ਼ ਹੈ, ਇਹ ਸਮਝਣੀ ਹੈ। ਸੁਣਿਐ, ਸੁਣੀਐ, ਸੁਣਿਐ, ਸੁਣੀਐ। ਦਲਾਵਾਂ ਦੀ ਆਵਾਜ਼ ਵਿੱਚ ਇਹ ਰੱਖਣਾ ਕਿ ਐੜੇ ਨੂੰ ਦਲਾਵਾਂ ਲੱਗੀਆਂ ਹੋਈਆਂ। ਅੱਗੇ ਆ ਗਿਆ ਪੱਪੇ ਕੰਨਾ ਈੜੀ ਸਿਹਾਰੀ ਐੜ ਦਲਾਵਾਂ। ਇੱਥੇ ਸਿਹਾਰੀ ਦੇ ਨਾਲ, ਇੱਥੇ ਬਿਹਾਰੀ ਦੇ ਨਾਲ ਪਾਠ ਹੋਈ ਹੈ, ਪਰ ਇੱਥੇ ਸਿਹਾਰੀ ਦੇ ਨਾਲ, ਸਿਹਾਰੀ ਦੀ ਆਵਾਜ਼ ਕਿਵੇਂ, ਬਿਹਾਰੀ ਦੀ ਆਵਾਜ਼ ਕਿਵੇਂ? ਪਾਇਐ, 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 ਸਿਹਾਰੀ ਦੇ ਨਾਲ। ਬਿਹਾਰੀ ਦੇ ਨਾਲ ਪਾਈਐ, ਪਾਈ ਐ, ਐੜ ਦੇ ਲਾਵਾਂ ਐ, ਪਾਈਐ। ਬਸ ਬਿਹਾਰੀ ਦੀ ਆਵਾਜ਼ ਇਸ ਤਰ੍ਹਾਂ ਨਿਕਲਦੀ ਹੈ, ਸਿਹਾਰੀ ਦੀ ਆਵਾਜ਼ ਇਸ ਤਰ੍ਹਾਂ ਨਿਕਲਦੀ, ਪਾਇਐ, ਪਾਈਐ। ਇੰਨਾ ਕੁ ਫਰਕ ਹੈ। ਸੋ ਇਹਨਾਂ ਲਗਾ ਮਾਤਰਾ ਦਾ ਧਿਆਨ ਰੱਖਣਾ ਜਦੋਂ ਆਪਾਂ ਗੁਰਬਾਣੀ ਦਾ ਉਚਾਰਨ ਕਰਦੇ ਹਾਂ। ਸੁਣਿਐ, ਸੁਣੀਐ, ਪਾਇਐ, ਪਾਈਐ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।